ਕਿ ਮਾੜੇ ਲੋਕਾਂ ਦੀ ਮਾੜੀ ਸੋਚ ਮਾਰ ਗਈ, ਇਹ ਪੰਜਾਬ ਸੱਚੀਓਂ ਹਾਰ ਜਾਏਗਾ ਜੇ ਪੰਜਾਬ ਦੀ ਧੀ ਹਾਰ ਗਈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਐਸਐਸਪੀ doctor ਮਹਿਤਾਬ ਸਿੰਘ ਵਿਰਕ ਹੋਣਾ ਦੀ ਅਗਵਾਈ ਹੇਠ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਬਿਹਤਰੀਨ ਕੰਮ ਕਰ ਰਹੀ ਹੈ। ਪਿਛਲੇ ਸਮੇਂ ਵਿੱਚ ਅਸੀਂ ਦੇਖਿਆ ਕਿ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਗਿਆ, ਤਸਕਰਾਂ ਨੂੰ ਜੇਲ੍ਹ ਵਿੱਚ ਡੱਕਿਆ ਜਾ ਰਿਹਾ। ਪਰ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਇੱਕ ਨਸ਼ੇੜੀ ਜਿਹੜਾ ਆ, ਉਹ ਪਿਛਲੇ ਲੰਬੇ ਸਮੇਂ ਤੋਂ ਇੱਕ ਮਹਿਲਾ doctor ਨੂੰ ਪਰੇਸ਼ਾਨ ਕਰ ਰਿਹਾ ਸੀ। ਉਸ ਨੂੰ ਵੀ ਬੁੱਕ ਕੀਤਾ ਗਿਆ, ਉਸ ਤੇ ਵੀ ਮਾਮਲਾ ਦਰਜ ਕੀਤਾ ਗਿਆ। ਤੁਹਾਨੂੰ ਪੂਰੀ ਜਿਹੜੀ ਕਹਾਣੀ ਸਮਝਾਉਣ ਦੀ ਕੋਸ਼ਿਸ਼ ਕਰਦੇ, ਪਰ ਨਾਲ ਦੀ ਨਾਲ ਅਸੀਂ ਆਪਣੀ ਟਿੱਪਣੀ ਜਿਹੜੀ ਹੈ ਉਹ ਬਾਅਦ 'ਚ ਵੀ ਕਰਾਂਗੇ। ਸਾਥੀਓ, ਹੁੰਦਾ ਕੀ ਹੈ ਕਿ ਪਿਛਲੇ ਦਸੰਬਰ ਤੋਂ ਇੱਕ ਨਸ਼ੇੜੀ ਜਿਹੜਾ ਆ, balachour ਵਿਖੇ ਇੱਕ ਮਹਿਲਾ doctor ਨੂੰ ਪਰੇਸ਼ਾਨ ਕਰ ਰਿਹਾ ਸੀ। ਹੱਦ ਇਸ ਕਦਰ ਤੱਕ ਵੱਧ ਜਾਂਦੀ ਹੈ ਕਿ ਪਿਛਲੇ ਸਾਲ ਦਸੰਬਰ ਮਹੀਨੇ ਉਹ ਮਹਿਲਾ doctor ਦੇ ਕਮਰੇ 'ਚ ਦਾਖਲ ਹੋ ਕੇ ਕੁੰਡੀ ਲਾਉਣ ਦੀ ਕੋਸ਼ਿਸ਼ ਕਰਦਾ, ਪਰ ਧੰਨਵਾਦ ਫੈਸਿਲਿਟੀਆਂ ਦਾ, ਕੁੰਡੀ ਜਿਹੜੀ ਹੁੰਦੀ ਨਹੀਂ ਹੈ ਤਾਂ ਮੈਡਮ ਦਾ ਬਚਾਅ ਹੋ ਜਾਂਦਾ। ਲੇਕਿਨ ਪਿਛਲੇ ਦਸੰਬਰ ਤੋਂ ਲੈ ਕੇ ਹੁਣ ਤੱਕ ਸਤੰਬਰ 25 ਤੱਕ ਉਹ ਟਲਦਾ ਨਹੀਂ, ਮੈਡਮ ਹੁਣਾਂ ਨੂੰ ਪਰੇਸ਼ਾਨ ਕਰਦਾ ਹੈ, ਧਮਕੀ ਦਿੰਦਾ ਹੈ, ਰਾਹ ਰੋਕਦਾ। ਔਰ 25 ਸਤੰਬਰ ਨੂੰ ਗੱਲ ਸਾਹਮਣੇ ਆਈ ਸੀਗੀ ਕਿ ਮਹਿਲਾ doctor ਦੇ ਕਮਰੇ 'ਚ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਨੀਂਦ ਦੀਆਂ ਗੋਲੀਆਂ ਲਿਖ ਕੇ ਦਿਓ, ਉਹਨਾਂ ਨੂੰ ਪਰੇਸ਼ਾਨ ਕਰਦਾ ਔਰ ਜਦ ਉਹ ਨੀਂਦ ਦੀਆਂ ਗੋਲੀਆਂ ਨਹੀਂ ਲਿਖ ਕੇ ਦਿੰਦੇ, ਉਸ ਤੋਂ ਬਾਅਦ ਉਹਨਾਂ ਨੂੰ ਧਮਕੀ ਦਿੰਦਾ। ਪਰੇਸ਼ਾਨ ਮਹਿਲਾ doctor ਉਸ ਸਮੇਂ 25 ਸਤੰਬਰ ਨੂੰ police ਨੂੰ ਇਤਲਾਹ ਕਰਦੇ ਆ, police ਮੌਕੇ ਤੇ ਪਹੁੰਚਦੀ ਆ, ਪਰ ਜਿਹੜਾ ਇਹ ਨਸ਼ੇੜੀ ਬੇਖੌਫ police ਦੇ ਸਾਹਮਣੇ ਵੀ ਉਹਨਾਂ ਨੂੰ ਧਮਕੀ ਦਿੰਦਾ। ਉਸ ਸਮੇਂ police ਰੋਕੂ ਕਾਰਵਾਈ ਕਰਦੀ ਹੈ। ਉਸ ਤੋਂ ਬਾਅਦ ਵੀ ਇਹ ਮਹਿਲਾ doctor ਨੂੰ ਪਰੇਸ਼ਾਨ ਕਰਨ ਤੋਂ ਬਾਜ ਨਹੀਂ ਆਂਦਾ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਧਮਕੀਆਂ ਦਾ ਸਿਲਸਿਲਾ ਜਾਰੀ ਰਹਿੰਦਾ ਹੈ। ਤਾਂ ਮਹਿਲਾ doctor ਵੱਲੋਂ ਉਸ ਤੋਂ ਬਾਅਦ police ਨੂੰ ਰਿਟਨ 'ਚ ਕੰਪਲੇਂਟ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨਸ਼ੇੜੀ ਨੂੰ ਗ੍ਰਿਫਤਾਰ ਕੀਤਾ ਜਾਂਦਾ। ਪਰ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਜੇ ਹੁਣ ਇਹ ਜੇਲ੍ਹ 'ਚ ਜਾ ਰਿਹਾ, ਇਸ ਦੀ ਕਾਉਂਸਲਿੰਗ ਵੀ ਹੋਣੀ ਚਾਹੀਦੀ ਆ, ਇਹਨਾਂ ਨੂੰ ਸਮਝਾਉਣਾ ਵੀ ਚਾਹੀਦਾ ਕਿ ਜਿਹੜੇ doctor ਆ ਉਹਨਾਂ ਨੂੰ ਦੂਜਾ ਰੱਬ ਕਿਹਾ ਜਾਂਦਾ ਹੈ ਤੇ ਜਿਹੜੀ ਮਹਿਲਾ doctor ਪਤਾ ਨਹੀਂ ਰੋਜ਼ ਕਿੰਨੇ ਲੋਕਾਂ ਦੀ ਜਾਨ ਨੂੰ, ਲਾਈਫ ਨੂੰ ਬਿਹਤਰ ਕਰਨ ਲਈ, ਜਿਹੜੇ ਲੋਕ ਬਿਮਾਰੀਆਂ ਨਾਲ ਗ੍ਰਸਤ ਆ ਉਹਨਾਂ ਦੇ ਜੀਵਨ ਨੂੰ ਸਹੀ ਰਾਹ ਤੇ, ਸਹੀ ਟਰੈਕ ਤੇ ਲੈ ਕੇ ਆਉਣ ਦੀ ਕੋਸ਼ਿਸ਼ਾਂ ਕਰ ਰਹੀ ਆ, ਤਾਂ ਇਹ ਉਹਨਾਂ ਦੇ ਕੰਮ ਵਿੱਚ ਖਲਲ ਪਾਉਂਦਾ। ਇਹਨਾਂ ਲੋਕਾਂ ਨੂੰ ਸਮਝਾਉਣਾ ਵੀ ਚਾਹੀਦਾ, ਇਹ ਨਹੀਂ ਕਿ ਜੇਲ੍ਹ ਦੇ ਅੰਦਰ ਡੱਕ ਦੋ, ਬਾਹਰ ਆ ਕੇ ਫਿਰ ਤੋਂ ਉਹੀ ਕਰਤੂਤਾਂ ਸ਼ੁਰੂ ਕਰ ਦੇਵੇ। ਸਾਰੀਆਂ ਮਹਿਲਾਵਾਂ, ਸਾਰੇ doctor ਆਪਣੀ ਡਿਊਟੀ ਜਿਹੜੀ ਸਹੀ ਤਰੀਕੇ ਨਾਲ ਕਰ ਸਕੇ। ਇਹੋ ਜਿਹੇ ਜਿਹੜੇ ਮਾੜੇ ਅਨਸਰ ਆ, ਇਹਨਾਂ ਨੂੰ ਇਕੱਲਾ ਜੇਲ੍ਹ 'ਚ ਡੱਕਣਾ ਨਹੀਂ, ਇਹਨਾਂ ਦੀ ਸੋਚ ਪਰਿਵਰਤਨ ਵੀ ਆਵੇ, ਉਹਦੇ ਲਈ ਕਾਉਂਸਲਿੰਗ ਬਹੁਤ ਜ਼ਰੂਰੀ ਆ। ਇੱਕ ਵਾਰ ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ।
ਨਸ਼ੇੜੀ ਇੱਥੇ ਸਾਡੇ ਓਟ ਸੈਂਟਰ ਹੈਗਾ, ਉੱਥੇ ਰੈਗੂਲਰਲੀ ਉਹ ਆਉਂਦਾ, ਉੱਥੇ ਉਹਦੀ ID ਵੀ ਬਣੀ ਹੋਈ ਹੈ। ਉਹ ਪਹਿਲਾਂ ਵੀ ਉਹ ਮੈਨੂੰ ਬਹੁਤ ਵਾਰ ਤੰਗ ਕਰ ਚੁੱਕਿਆ। ਦਸੰਬਰ 'ਚ ਵੀ ਮੇਰੇ ਨਾਲ ਸੇਮ ਇੰਸੀਡੈਂਸ ਹੋਇਆ ਸੀਗਾ। ਦਸੰਬਰ 'ਚ ਵੀ ਆ ਕੇ ਉਹਨੇ ਮੇਰਾ ਰੂਮ ਦੇ ਸ਼ਰੇਆਮ ਉਹਨੇ ਰੂਮ 'ਚ ਆ ਕੇ ਅੰਦਰੋਂ ਕੁੰਡੀ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉਹ ਤਾਂ ਬਾਈ ਚਾਂਸ ਮੇਰੀ ਕੁੰਡੀ ਅੰਦਰੋਂ ਲੱਗਦੀ ਨਹੀਂ ਹੈਗੀ, ਉਹ ਟੈਕਨੀਕਲ ਐਰਰ ਹੈਗਾ ਆਲਰੇਡੀ ਅਤੇ ਉਹ ਲੱਗੀ ਨਹੀਂ ਹੈਗੀ, ਤਾਂ ਉਸ ਦਿਨ ਤਾਂ ਮੈਂ ਬਚ ਗਈ ਹੈਗੀ। ਉਸ ਦਿਨ ਵੀ ਉਹਨੇ ਆ ਕੇ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਨੀਂਦ ਦੀਆਂ ਦਵਾਈਆਂ ਲਿਖ ਕੇ ਦਿਓ। ਮੈਂ ਕਿਹਾ ਮੈਂ ਨਹੀਂ ਲਿਖ ਸਕਦੀ, ਮੈਨੂੰ ਕੋਈ ਅਥਾਰਟੀ ਨਹੀਂ ਹੈਗੀ, ਤੁਸੀਂ 25 ਨੰਬਰ ਐਮਰਜੈਂਸੀ 'ਚ ਚਲੇ ਜਾਓ, ਉੱਥੇ ਜਾ ਕੇ ਤੁਸੀਂ ਲਿਖਵਾ ਲਓ। ਮੈਂ ਬੜੇ ਆਰਾਮ ਨਾਲ ਗੱਲ ਕੀਤੀ। ਉਹਦੇ ਬਾਅਦ ਫਿਰ ਦੂਜੀ ਵਾਰ ਆਇਆ, ਤੁਸੀਂ ਲਿਖ ਕੇ ਦਿਓ, ਤੁਸੀਂ ਲਿਖ ਕੇ ਦਿਓ, ਇੱਦਾਂ ਕਿੱਦਾਂ ਤੁਸੀਂ ਮਨਾ ਕਰ ਰਹੇ ਹੋ, ਇੱਦਾਂ ਕਿੱਦਾਂ ਮਨਾ ਕਰ ਰਹੇ ਹੋ। ਮੇਰੇ ਕੋਲ ਪੇਸ਼ੈਂਟ ਸੀ, ਮੈਂ ਪੇਸ਼ੈਂਟ ਦੇਖ ਰਹੀ ਸੀ। ਉਹਨੇ ਵੀ ਉਹਨੂੰ ਕਿਹਾ ਕਿ ਤੂੰ ਦੂਜੀ ਜਗ੍ਹਾ ਚਲੇ ਜਾਣਾ, ਤੂੰ ਉੱਧਰ ਸਰ ਕੋਲ ਲਿਖਵਾ ਲਾ ਜਾ ਕੇ। ਉਹਨੇ ਵੀ ਉਹਨੂੰ, ਪੇਸ਼ੈਂਟ ਨੇ ਵੀ ਉਹਨਾਂ ਨੂੰ ਕਿਹਾ ਵੀ ਤੂੰ ਚਲਾ ਜਾ, ਹੈ ਨਾ, ਤਾਂ ਚਲੇ ਗਿਆ। ਤੀਜੀ ਵਾਰ ਜਦ ਮੇਰੇ ਕੋਲ ਕੋਈ ਵੀ ਨਹੀਂ ਸੀ, ਪੇਸ਼ੈਂਟ ਨਹੀਂ ਸੀ, ਨਾ ਬਾਹਰ ਕੋਈ ਮਰੀਜ਼ ਬੈਠਾ ਸੀ, ਤੀਜੀ ਵਾਰ ਤੈਨੂੰ ਦੇਖ ਲੂੰਗਾ। ਮਤਲਬ ਚੌਥੀ ਵਾਰ ਜਦ ਫਿਰ ਉਹਨੂੰ ਮੈਂ ਕਿਹਾ ਕਿ ਤੂੰ ਚਲੇ ਜਾ ਤੂੰ, ਮਤਲਬ ਮੈਂ ਬਾਹਰ ਵੀ ਜਾਣ ਲੱਗੀ, ਉਹ ਅੱਗੇ ਮੇਰੇ ਦਰਵਾਜ਼ੇ ਦੇ ਆ ਕੇ ਅੱਗੇ ਖੜ੍ਹ ਗਿਆ, ਮੈਨੂੰ ਬਾਹਰ ਵੀ ਨਹੀਂ ਨਿਕਲਣ ਦਿੱਤਾ। ਚੌਥੀ ਵਾਰ ਆ ਕੇ ਮੈਨੂੰ ਮੇਰੇ ਮੂੰਹ 'ਤੇ ਧਮਕੀ ਦੇਣੀ ਸ਼ੁਰੂ ਕਰਤੀ ਕਿ ਤੈਨੂੰ ਦੇਖ ਲੂੰਗਾ, ਤੂੰ ਇੱਥੋਂ ਹੀ ਲੰਘਦੀ ਹੈ ਨਾ, ਤੈਨੂੰ ਦੇਖ ਲੂੰਗਾ।
ਤੇ ਤੁਸੀਂ ਇਹਦੀ ਕੋਈ ਕੰਪਲੇਂਟ ਵੀ ਕੀਤੀ ਹੈ?
ਮੈਂ ਕੰਪਲੇਂਟ ਕੀਤੀ, ਮੈਂ ਉਸੇ ਟਾਈਮ police ਸਟੇਸ਼ਨ ਕਾਲ ਕੀਤੀ ਹੈਗੀ ਹੈ। police ਸਟੇਸ਼ਨ ਵੀ ਕੰਟਰੋਲ ਰੂਮ ਤੋਂ ਕਾਫੀ ਐਫਰਟ ਲਾਉਣ ਤੋਂ ਬਾਅਦ police ਵਾਲੇ ਨੇ ਭੇਜਿਆ। ਉਹਨਾਂ ਨੇ ਆ ਕੇ ਉਹਨੂੰ ਪਹਿਲਾਂ ਵਰਬਲੀ ਕਿਹਾ ਕਿ ਤੂੰ ਚਲਾ ਜਾ। ਫਿਰ ਮੇਰੇ ਵੱਲੋਂ ਉੱਪਰੋਂ ਕੰਪਲੇਂਟ ਜ਼ਿਆਦਾ ਕਰਨ, DSP ਨੂੰ ਸਿੱਧੇ ਕੰਪਲੇਂਟ ਕਰਨ 'ਤੇ ਫਿਰ ਉਹ ਉਹਨੂੰ ਲੈ ਕੇ ਗਏ ਔਰ ਬਕਾਇਦਾ ਉਹ ਜਿਹੜਾ police ਮੁਲਾਜ਼ਮ ਆਏ ਸੀਗੇ, ਉਹਨਾਂ ਦੇ ਸਾਹਮਣੇ ਮੋਟਰਸਾਈਕਲ 'ਤੇ ਬੈਠਾ ਮੈਨੂੰ ਧਮਕੀਆਂ ਦੇ ਰਿਹਾ ਸੀ, ਕੋਈ ਨਹੀਂ ਮੈਂ ਦੇਖ ਲੂੰਗਾ, ਕਰ ਲਓ, ਅੱਜ ਮੈਂ ਦੇਖਦਾ। ਉਹ ਮਤਲਬ ਆਪਣੇ ਆਪ ਨੂੰ ਜਿਵੇਂ ਕਹਿ ਲਓ ਕਿ ਆਪਣੇ ਆਪ ਨੂੰ ਗ੍ਰਿਫਤਾਰ ਕਰਵਾਉਣ ਲਈ ਆਰਾਮ ਨਾਲ ਬੈਠਾ ਸੀ ਕਿ ਮਤਲਬ ਤੁਸੀਂ ਕਰ ਲਓ ਜੋ ਕੁਝ ਮਰਜ਼ੀ, ਮਤਲਬ ਹੀ ਵਾਜ਼ ਹੈਪੀ।
ਤੁਸੀਂ ਕੀ ਕਹਿਣਾ ਚਾਹੁੰਦੇ?
ਮਤਲਬ ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਐਟਲੀਸਟ ਹੁਣ ਇੰਨੇ ਕੇਸਿਸ ਹੋ ਚੁੱਕੇ ਹੈ, at least female security, female staff ਨੂੰ ਵੀ, ਇੱਕ doctor ਨੂੰ ਐਟਲੀਸਟ ਇੱਕ ਸਿਕਿਉਰਿਟੀ ਮਿਲਣੀ ਚਾਹੀਦੀ ਹੈ। We are coming so far from home ਕਿ ਹਾਂ ਅਸੀਂ ਜਾ ਕੇ ਪੇਸ਼ੈਂਟ ਦੇਖਣੇ, ਮਰੀਜ਼ ਦੀ ਸੇਵਾ ਕਰਨ ਆ ਰਹੇ ਹਾਂ ਔਰ ਸਾਨੂੰ ਹੀ ਆ ਕੇ ਇੱਥੇ ਹਰਾਸਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ। ਮਤਲਬ ਇਹਦੀ ਸੁਣਵਾਈ ਹੋਈ ਜਾਵੇ, ਐਟਲੀਸਟ ਇਹ ਚੀਜ਼ਾਂ ਰਿਪੀਟ ਨਾ ਹੋਣ।
ਜਿਹੜਾ ਇਹ ਹਸਪਤਾਲ ਦੇ ਵਿੱਚ ਇੱਕ ਆਇਆ ਸੀਗਾ ਮਹਿਲਾ doctor ਦੇ ਨਾਲ ਕੋਈ ਹੋਈ ਸੀ ਤੁਹਾਡੇ ਕੋਲ, ਉਹਦੇ ਬਾਰੇ ਕੀ ਹੋਈ ਅੱਗੇ ਕਾਰਵਾਈ?
ਇਹਦੇ ਵਿੱਚ 25/9 ਆਪਣੇ ਪਿਛਲੇ ਮਹੀਨੇ ਇੱਕ ਕੰਪਲੇਂਟ ਆਈ ਸੀ, doctor ਮਨਦੀਪ ਨੇ ਔਨ ਡਿਊਟੀ ਸੀਗੇ ਹਸਪੀਟਲ ਸਰਕਾਰੀ ਆਪਣਾ ਸਿਆਣੇ, ਉਹਨਾਂ ਨਾਲ ਕੋਈ ਐਡਿਕਟ ਹੈਗਾ, ਉਹਦਾ ਕਾਰਡ ਬਣਿਆ ਹੋਇਆ ਸੀ, ਉਹਦਾ ਉੱਥੇ ਦਵਾਈ ਲੈਣ ਗਿਆ, ਉਹਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਹੈ, ਜਿਹਦੇ ਉੱਤੇ SHO ਸਾਹਿਬ ਨੇ ਆਪ ਜਾ ਕੇ ਉਹਦੀ ਆਪਣਾ ਜਿਹੜਾ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਸੀਗੀ। ਤੇ ਉਹ ਤੋਂ ਬਾਅਦ ਉਸ ਵਕਤ ਇਹਨਾਂ ਨੇ ਕੋਈ ਰਿਟਨ ਕੰਪਲੇਂਟ ਨਹੀਂ ਦਿੱਤੀ ਸੀਗੀ, ਫਿਰ ਵੀ ਅਸੀਂ ਰੋਕੂ ਕਾਰਵਾਈ ਅਮਲ 'ਚ ਲਿਆਤੀ ਸੀ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ। ਤੇ ਬਾਅਦ ਵਿੱਚੋਂ ਇਹਨਾਂ ਨੇ ਜਿਹੜੀ ਹੈਗੀ ਰਿਟਨ ਕੰਪਲੇਂਟ ਜਿਹੜੀ ਹੈਗੀ ਹੈ SMO ਵੱਲੋਂ ਸਾਨੂੰ ਆਈ ਹੈ, ਜਿਹਦੇ ਉੱਤੇ ਅਸੀਂ ਜਿਹੜਾ ਹੈਗਾ ਹੈ ਵੱਖ-ਵੱਖ ਧਾਰਾਵਾਂ ਦੇ ਤਹਿਤ ਦੋਸ਼ੀ ਦੇ ਉੱਤੇ ਆਪਣਾ ਕੇਸ ਰਜਿਸਟਰ ਕਰਕੇ ਤੇ ਦੋਸ਼ੀ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ।
ਇਹ ਸਰ ਕਿਹੜੀਆਂ ਕਿਹੜੀਆਂ ਧਾਰਾਂ ਦੇ ਪਰਚਾ ਕੀਤਾ, ਇਹਦੇ ਬਾਰੇ ਦੱਸੋਗੇ?
ਇਹ ਹੈਗੀਆਂ BNS ਦੀਆਂ ਧਾਰਾਂ ਹੈਗੀਆਂ 78 2, 79, 126 2, 132, 221, 3 513 BNS ਦੀਆਂ ਧਾਰਾਂ ਨੇ ਤੇ ਡਾਕਟਰੀ ਦੇ ਨਾਲ ਸੰਬੰਧਿਤ ਜਿਹੜੀਆਂ ਅਲੱਗ-ਅਲੱਗ ਧਾਰਾਂ ਉਹਨਾਂ ਤੇ।
ਇਹ ਨਸ਼ਾ ਵੀ ਕਰਦਾ ਸੀਗਾ ਇਹ?
ਇਹ ਐਡਿਕਟ ਹੈਗਾ ਤਾਂ ਕਾਰਡ ਵੀ ਬਣਿਆ ਹੋਇਆ ਜੀ ਉੱਥੇ।
ਤੇ ਇਸ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਕੋਈ?
ਪਹਿਲਾਂ ਹਾਲੇ ਅਸੀਂ ਦੇਖ ਰਹੇ ਹਾਂ, ਤਫਤੀਸ਼ ਦੇ ਦੌਰਾਨ ਇਹ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਦੇਖ ਰਹੇ ਹਾਂ, ਅੱਜ ਹੀ ਗ੍ਰਿਫਤਾਰ ਕਰਿਆ।